ਅਸੀਂ ਅਸੀਂ ਜਿੰਨੇ ਵੀ ਸਾਡੇ, ਤੁਹਾਨੂੰ ਪਤਾ ਹੋਣਾ ਸੀ, ਇੱਕ ਸੌ ਵੀਹ ਬੱਚੇ ਸਾਡੇ ਮਿਸ਼ਨਰੀ ਅਦਾਰਿਆਂ ਚੋਂ ਆਏ ਸੀ, ਉਹ ਸਾਰੇ ਦੇ ਸਾਰੇ ਅਸੀਂ ਭਰਤੀ ਕੀਤੇ ਸੀ। ਸਕਾਲਰਸ਼ਿਪ ਦੇ ਤੌਰ 'ਤੇ ਉਹਨਾਂ ਨੂੰ ਅਸੀਂ ਇੱਕ ਭੱਤਾ ਦਿੰਦੇ ਸੀ ਅਤੇ ਹੁਣ ਇਸ ਸਾਲ ਅਸੀਂ ਦੋ ਸਾਲਾਂ ਬਾਅਦ ਸਾਰੇ ਰੈਗੂਲਰ ਕਰਤੇ ਆ। ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਆ ਵੀ ਆਉਣ, ਉਹ ਤਾਂਤੀ ਸਾਜ਼ਾਂ ਵਾਲੇ ਆਉਣ, ਕਥਾਕਾਰ ਆਉਣ, ਪ੍ਰਚਾਰਕ ਆਉਣ, ਅਤੇ ਉਹ ਜਿੰਨੇ ਵੀ ਆਏ ਸਾਡੇ ਕੋਲ ਉਹ Interview ਅਸੀਂ ਲੈ ਕੇ, ਅਸੀਂ ਤਾਂ ਆਪਣੇ ਤੁਹਾਡੇ ਆਪਣੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਵੀ ਉੱਥੇ ਕੇਂਦਰ ਚੱਲਦਾ, ਉਹਨਾਂ ਦੇ ਵੀ ਬੱਚੇ ਜਿਹੜੇ ਕੰਪੀਟੈਂਟ ਸੀਗੇ ਉਹ ਵੀ ਅਸੀਂ ਤਾਂ ਭਰਤੀ ਕੀਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਇਕੱਤਰਤਾ ਹੋਈ ਗੁਰਦੁਆਰਾ ਬੌਲੀ ਸਾਹਿਬ ਸ੍ਰੀ ਗੋਇੰਦਵਾਲ ਸਾਹਿਬ ਵਿਖੇ। ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਚਾਰ ਸੌ ਪੰਜਾਹ ਸਾਲਾ ਜੋਤੀ ਜੋਤ ਗੁਰਪੁਰਬ ਉਹ ਸੋਲਾਂ, ਸਤਾਰਾਂ ਤੇ ਅਠਾਰਾਂ ਸਤੰਬਰ ਨੂੰ ਆ ਰਿਹਾ। ਉਹਦੇ ਸਬੰਧ ਵਿੱਚ ਸ਼ਤਾਬਦੀ ਦੇ ਅੱਜ ਸਮਾਗਮਾਂ ਦੀ ਪ੍ਰਾਰੰਭਤਾ ਕੀਤੀ ਗਈ ਆ ਔਰ ਅੱਜ ਉਹ ਸ਼ੁਰੂਆਤ ਦੇ ਵਿੱਚ ਵੱਡਾ ਅੰਮ੍ਰਿਤ ਸੰਚਾਰ ਵੀ ਹੋ ਰਿਹਾ, ਜਿਹਦੇ ਵਿੱਚ ਤਖਤਾਂ ਦੇ ਜਥੇਦਾਰ ਸਾਹਿਬਾਨ ਬਤੌਰ ਪੰਜ ਪਿਆਰੇ ਉਹ ਉਹਦੇ ਵਿੱਚ ਸ਼ਾਮਲ ਹੋਏ ਆ। ਤੇ ਇਹ ਅਸੀਂ ਧਰਮ ਪ੍ਰਚਾਰ ਦਾ ਵਹੀਰ ਚਲਾਉਣ ਲਈ ਇਹਦੀ ਸ਼ੁਰੂਆਤ ਕੀਤੀ ਗਈ ਹੈ। ਸੋ ਮਨਾਇਆ ਭਾਵੇਂ ਸੋਲਾਂ, ਸਤਾਰਾਂ ਤੇ ਅਠਾਰਾਂ ਸਤੰਬਰ ਨੂੰ ਜਾਣਾ, ਪਰ ਅੱਜ ਇੱਥੇ ਨਵੇਂ ਲੰਗਰ ਹਾਲ ਦੀ ਇਮਾਰਤ ਜਿਹੜੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲਿਆਂ ਨੂੰ ਦਿੱਤੀ ਆ, ਉਹ ਸਤੰਬਰ ਤੱਕ ਇਮਾਰਤ ਜਿਹੜੀ ਉਹ ਪੂਰਨ ਸੰਪੂਰਨ ਕਰਨਗੇ। ਉਹ ਤੋਂ ਇਲਾਵਾ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੁਰਤਾ ਗੱਦੀ ਗੁਰਪੁਰਬ ਜਿਹੜਾ ਆ ਉਹ ਸੋਲਾਂ ਸਤੰਬਰ ਨੂੰ ਆ ਰਿਹਾ, ਸਾਢੇ ਚਾਰ ਸੌ ਸਾਲਾ, ਉਹ ਵੀ ਵੱਡੇ ਪੱਧਰ ਤੇ ਜਿਹੜਾ ਹੈ ਉਹ ਮਨਾਇਆ ਜਾਊਗਾ। ਉਹ ਵੱਡੇ ਪੱਧਰ ਤੋਂ ਕਹਿਣ ਤੋਂ ਭਾਵ ਕਿ ਇਹ ਸਾਰੇ ਦਾ ਸਾਰਾ ਧਰਮ ਪ੍ਰਚਾਰ ਦੀ ਚੱਲਦੀ ਵਹੀਰ ਉਹਦੇ ਤੇ ਫੋਕਸ ਕੀਤਾ ਗਿਆ। ਸੋ ਅੱਜ ਇੱਥੇ ਦਫ਼ਤਰ ਵੀ ਬਕਾਇਦਾ ਰੈਗੂਲਰ ਸ਼ੁਰੂ ਕਰ ਦਿੱਤਾ ਗਿਆ ਤੇ ਨਾਲ ਦੀ ਨਾਲ ਮੁਹਿੰਮ ਦੀ ਜਿਹੜੀ ਆ ਉਹ ਵੀ ਸ਼ੁਰੂਆਤ ਕੀਤੀ ਗਈ ਹੈ। ਨਾਲ ਦੀ ਨਾਲ ਅੱਜ ਦੀ ਐਗਜ਼ੈਕਟਿਵ ਦੇ ਵਿੱਚ, ਕਿਉਂਕਿ ਲੰਬੇ ਅਰਸੇ ਤੋਂ ਸਾਡਾ ਇਹ ਰਹਿੰਦਾ ਸੀ ਵੀ ਸਤਿਗੁਰੂ ਜੀ ਦੇ ਸਰੂਪ ਜਿਹੜੇ ਇੱਥੋਂ ਜਾਂਦੇ ਉਹਨਾਂ ਦਾ ਸਾਡੇ ਕੋਲ ਸਾਰਾ ਸਿਸਟਮ ਹੋਵੇ। ਸੋ ਸਾਡੇ ਕੋਲ ਦੋ ਕੰਪਨੀਆਂ ਕੰਪਨੀਆਂ ਨੇਗੀਆਂ ਸੇਵਾ ਵਾਲੇ ਆ, ਉਹ ਦੋਏ ਆਪਣੀਆਂ ਬਤੌਰ ਐਨ ਜੀ ਓਜ਼ ਵੀ ਨਹੀਂ ਮੈਂ ਕਹਿ ਸਕਦਾ, ਧਾਰਮਿਕ ਸੇਵਾਵਾਂ ਜਿਹੜੀਆਂ ਨਿਭਾਉਂਦੇ ਆ।
ਉਹਨਾਂ ਨੇ ਜਿਹੜੇ ਅਸੀਂ ਹੁਣ ਨਵੇਂ ਸਰੂਪ ਛਾਪਣੇ ਆ, ਉਹਦੇ ਵਿੱਚ ਕੋਈ ਬਾਰ ਕੋਡ ਪਾਉਣਗੇ, ਉਹ ਉਹ ਉਹਦੇ ਨਾਲ ਸਾਡੇ ਕੋਲ ਸਾਰਾ ਇੱਥੇ ਨੈਟਵਰਕ ਹੋਊਗਾ ਵੀ ਇਹ ਸਰੂਪ ਕਿੱਥੇ ਗਿਆ। ਉਹ ਸਾਰੇ ਦਾ ਸਾਰਾ ਟੋਟਲ ਵਰਕਆਊਟ ਉਹ ਤੋਂ ਹੋ ਜਾਊਗਾ। ਇੱਥੇ ਬੈਠਿਆਂ ਨੂੰ ਹੀ ਸਾਰਾ ਉਹਦਾ ਸਿਸਟਮ ਜਿਹੜਾ ਪਤਾ ਲੱਗ ਜਾਊਗਾ। ਨਵੇਂ ਸਰੂਪ ਜਿੰਨੇ ਵੀ ਛਪਣਗੇ, ਨਵੇਂ ਸਰੂਪ ਜਿੰਨੇ ਵੀ ਤਿਆਰ ਹੋਣਗੇ, ਉਹਨਾਂ ਦਾ ਰੈਗੂਲਰ ਤੌਰ ਤੇ ਕੰਪਿਊਟਰਾਈਜ਼ਡ ਢੰਗ ਹੋਊਗਾ। ਉਹ ਤੋਂ ਇਲਾਵਾ ਮੈਂ ਸੰਗਤਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਸਰੂਪ ਆ ਜਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਉੱਥੇ ਤਾਂ ਸਾਡੀਆਂ ਟੀਮਾਂ ਚਲੇ ਜਾਣਗੀਆਂ, ਉਹਦੇ ਵਿੱਚ ਵੀ ਉਹ ਬਾਰਕੋਡ ਇੰਸਟਾਲ ਕਰ ਦੇਣਗੇ ਤਾਂ ਕਿ ਉਹਨਾਂ ਦੀ ਵੀ ਗਿਣਤੀ ਜਿਹੜੀ ਆ ਸਾਡੇ ਸਾਰੀ ਪਤਾ ਲੱਗ ਜਾਊਗੀ। ਇਹ ਅੱਜ ਐਗਜ਼ੈਕਟਿਵ ਦੇ ਵਿੱਚ ਪਾਸ ਹੋਇਆ। ਸੋ ਇੱਕ ਜਿਹੜਾ ਮਤਾ ਅਹਿਮ, ਕਿਉਂਕਿ ਅਕਸਰ ਦੇਖਣ ਚ ਆਇਆ ਕਿ ਆਹ ਹੁਣ ਸਮਾਂ ਜਿਹੜਾ ਚੱਲ ਰਿਹਾ, ਬੱਚੇ ਜਿਹੜੇ ਵਿਦੇਸ਼ਾਂ ਦੇ ਵਿੱਚ ਸੈੱਟ ਹੋਣਾ ਚਾਹੁੰਦੇ ਆ, ਤੇ ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਹੁਤ ਸਾਰੇ ਮੁਲਾਜ਼ਮ ਵੀ ਆਪ ਵਿਦੇਸ਼ਾਂ 'ਚ ਬੱਚਿਆਂ ਦੇ ਨਾਲ ਜਾਂਦੇ ਆ। ਇਹਦੇ ਵਿੱਚ ਅਸੀਂ ਹੁਣ ਅੱਜ ਕਰਤਾ ਭਈ ਹਰ ਇੱਕ ਮੁਲਾਜ਼ਮ ਜਿਹੜਾ ਉਹ ਸਾਰੀ ਟੈਨਿਓਰ 'ਚ ਦੋ ਸਾਲ ਦੀ ਛੁੱਟੀ ਵਿਦੇਸ਼ ਦੀ ਲੈ ਸਕਦਾ, ਸਿਰਫ ਵਿਦੇਸ਼ ਦੀ ਛੁੱਟੀ। ਦੋ ਸਾਲ ਤੋਂ ਜ਼ਿਆਦਾ ਉਹਨੂੰ ਛੁੱਟੀ ਜਿਹੜੀ ਆ ਉਹ ਨਹੀਂ ਦਿੱਤੀ ਜਾਊਗੀ। ਫਿਰ ਉਹ ਆਪਣਾ ਜੇ ਪੱਕਾ ਹੀ ਉਹਨੇ ਉੱਥੇ ਸੈੱਟ ਹੋਣਾ, ਚਾਹੇ ਦੋ ਸਾਲ ਦੀ ਇੱਕੋ ਵਾਰੀ ਲੈ ਲੈ, ਚਾਹੇ ਦੋ ਸਾਲ ਦੀ ਛੇ ਛੇ ਮਹੀਨੇ ਕਰਕੇ ਲੈ ਲੈ, ਚਾਹੇ ਤਿੰਨ ਤਿੰਨ ਮਹੀਨੇ ਕਰਕੇ ਲੈ ਲੈ, ਇਹ ਦੋ ਸਾਲ ਤੋਂ ਜ਼ਿਆਦਾ ਜਿਹੜੀ ਆ ਉਹ ਛੁੱਟੀ ਨਹੀਂ ਹੋਊਗੀ। ਤੀਸਰਾ ਜਿਹੜਾ ਅਸੀਂ ਯੂ ਪੀ ਐਸ ਸੀ ਦੀ ਤਿਆਰੀ ਲਈ I S ਤੇ ਆਈ ਪੀ ਐਸ, ਉਹ ਨਿਸ਼ਚੈ ਅਕੈਡਮੀ ਜਿਹੜੀ ਸਾਡੀ ਸੈਕਟਰ ਸਤਾਈ ਕਲਗੀਧਰ ਨਿਵਾਸ ਚੱਲਦੀ ਆ, ਕਿਉਂਕਿ ਉੱਥੇ ਕਈ ਵਾਰੀ ਸਾਨੂੰ ਜਿਹੜੇ ਲੋਕ ਆ ਕੇ ਰਹਿਣਾ ਚਾਹੁੰਦੇ ਆ, ਉਹਦੇ ਲਈ ਵੀ ਉਹ ਸਾਨੂੰ ਸਰਾਂ ਦੇ ਟਾਈਪ ਦੇ ਵਰਤਣੀ ਪੈਂਦੀ ਆ। ਅੱਜ ਅਸੀਂ ਇਹ ਵੀ ਫੈਸਲਾ ਕੀਤਾ ਵੀ ਜਿਹੜਾ ਸੈਕਟਰ ਸਤਾ ਚੁਤਾਲੀ ਦੇ ਵਿੱਚ ਗੁਰਦੁਆਰਾ ਬਾਗ ਸ਼ਹੀਦਾਂ ਸਿੰਘਾਂ ਦਾ, ਉੱਥੇ ਅਸੀਂ ਨਵੀਂ ਇਮਾਰਤ ਜਿਹੜੀ ਆ ਪੰਜ ਛੇ ਮੰਜ਼ਲੀ ਜਿਹੜੀ ਉਹ ਸਥਾਪਿਤ ਕਰਾਂਗੇ। ਉਹਦੇ ਵਿੱਚ ਇੱਕ ਸੈਕਟਰ ਜਿਹੜਾ ਕੁੜੀਆਂ ਲਈ ਹੋਊਗਾ, ਇੱਕ ਸੈਕਟਰ ਮੁੰਡਿਆਂ ਲਈ ਹੋਊਗਾ। ਆਧੁਨਿਕ ਟੈਕਨੀਕ ਦੇ ਉੱਤੇ ਉਹ ਸਾਰੀ ਬਣਾਈ ਜਾਊਗੀ, ਜਿਹਦੇ ਵਿੱਚ ਯਤਨ ਤਾਂ ਅਸੀਂ ਕਰਾਂਗੇ ਵੀ ਜੇ ਕਲਾਸਰੂਮ ਵੀ ਸਾਡੇ ਉੱਥੇ ਬਣ ਜਾਣ, ਪਰ ਉਹਨਾਂ ਦੀ ਰਿਹਾਇਸ਼ ਦੇ ਲਈ ਅਸੀਂ ਇਹ ਜਿਹੜਾ ਅੱਜ ਸਾਢੇ ਛੇ ਕਰੋੜ ਰੁਪਈਏ ਦੀ ਪ੍ਰਵਾਨਗੀ ਦਿੱਤੀ ਆ, ਤੇ ਇਹ ਕਾਰ ਸੇਵਾ ਵਾਲੇ ਬਾਬਿਆਂ ਨੂੰ ਅਸੀਂ ਮਟੀਰੀਅਲ ਦੇ ਕੇ ਇਹਦੀ ਛੇਤੀ ਸਮਾਪਤੀ ਕਰਵਾ ਲਾਂਗੇ। ਇੱਕ ਕਿਉਂਕਿ ਸੰਗਤਾਂ ਦੀ ਆਮਦ ਬਹੁਤ ਵੱਡੇ ਪੱਧਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ 'ਚ ਵਧੀ ਹੋਆ, ਤੇ ਹਰ ਇੱਕ ਬੰਦੇ ਦੀ ਇਹ ਚਾਹਨਾ ਹੁੰਦੀ ਕਿ ਮੈਨੂੰ ਗੁਰੂ ਘਰ ਦੇ ਵਿੱਚ ਜਿਹੜਾ ਆ ਉੱਥੇ ਰਹਿਣ ਦਾ ਮੇਰਾ ਬੰਦੋਬਸਤ ਹੋ ਜਾਏ, ਕਿਉਂਕਿ ਸਰਾਵਾਂ ਜਿਹੜੀਆਂ ਸਾਡੇ ਆਲਰੇਡੀ ਤਿੰਨ ਜਿਹੜੀਆਂ ਨਵੀਆਂ ਵੀ ਬਣ ਰਹੀਆਂ, ਸਾਡੇ ਕੋਲ ਹੋਰ ਸਪੇਸ ਵੀ ਇੱਥੇ ਹੈਗੀ ਆ, ਪਰ ਉਹਦੇ ਵਿੱਚ ਦਿੱਕਤ ਇਹ ਆ ਵੀ ਸਰਕਾਰ ਦਾ ਜਿਹੜਾ ਪੱਖ ਹੈ ਬਹੁਤ ਢਿੱਲਾ। ਜਿਹੜੇ ਨਵੀਆਂ ਸਰਾਵਾਂ ਅਸੀਂ ਇੰਸਟਾਲ ਕਰਦੇ ਹਾਂ ਤੇ ਫਿਰ ਸੀਵਰੇਜ ਦਾ ਸਿਸਟਮ ਜਿਹੜਾ ਆ ਉਹ ਪੁਰਾਣੇ ਵੇਲੇ ਦਾ ਪਿਆ ਆ, ਉਹਦਾ ਜਿਹੜਾ ਉਹ ਲੋਡ ਨਹੀਂ ਚੱਕਦਾ। ਸੋ ਜੇ ਸਰਕਾਰ ਯਤਨ ਕਰੇ ਤੇ ਅਸੀਂ ਗੁਰੂ ਕੇ ਆਪਣੇ ਅਕਾਲੀ ਮਾਰਕੀਟ ਦੇ ਵਿੱਚ ਵੱਡੀ ਸਰਾਂ ਵੀ ਬਣਾ ਸਕਦੇ ਹਾਂ, ਪਰ ਕਿਉਂਕਿ ਸੀਵਰੇਜ ਜਿਹੜਾ ਆ ਉਹ ਥੱਲੇ ਡੂੰਘਾ ਪੈਣਾ, ਇਹਦੇ ਵਿੱਚ ਸਰਕਾਰ ਤਾਂ ਕਿਉਂਕਿ ਇਹਨਾਂ ਕਾਰਜਾਂ 'ਚ ਦੇਖਦੇ ਹਾਂ ਵੀ ਜਿਹੜੇ ਡਿਵੈਲਪਮੈਂਟ ਦੇ ਕਾਰਜ ਆ ਉਹਨਾਂ ਦੇ ਵਿੱਚੋਂ ਲਾਂਭੇ ਹੋ ਕੇ ਸੁੱਤੀ ਪਈ ਆ। ਪਰ ਫਿਰ ਵੀ ਅਸੀਂ ਉਹ ਤਿੰਨ ਸਰਾਵਾਂ ਜਿਹੜੀਆਂ ਬਾਹਰ ਬਾਹਰ ਕਹਿਣ ਤੋਂ ਭਾਵ ਇਰਦ ਗਿਰਦ ਜੀ ਸ੍ਰੀ ਦਰਬਾਰ ਸਾਹਿਬ ਜੀ ਦੇ ਨਾਲ ਆ, ਉਹਨਾਂ ਦੀ ਤਕਰੀਬਨ ਆਹ ਦਸੰਬਰ ਤੱਕ ਕੰਪਲੀਸ਼ਨ ਹੋ ਜਾਣੀ ਹੈ। ਸੋ ਅੱਜ ਅਸੀਂ ਇੱਕ ਵੀ ਮਤਾ ਕੀਤਾ ਕਿ ਜਿਹੜੀਆਂ ਸਾਡੀਆਂ ਅੰਦਰ ਖਾਸ ਕਰਕੇ ਮਾਤਾ ਗੰਗਾ ਨਿਵਾਸ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨਿਵਾਸ ਤੇ ਉਹਨਾਂ ਦੇ ਨਾਲ ਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨਿਵਾਸ, ਇਹਨਾਂ ਦੇ ਉੱਤੇ ਅਸੀਂ ਹੁਣ ਆਪਣੀ ਅੱਜ ਮਤਾ ਤਾਂ ਅਸੀਂ ਕਰਤਾ, ਜਿਹੜੀ ਸਾਡੀ ਬਿਲਡਿੰਗ ਇਮਾਰਤੀ ਵਿਭਾਗ ਆ ਬਾਹਰੋਂ ਵੀ ਸਪੋਰਟ ਲੈ ਲਾਂਗੇ ਵੀ ਉਹਦੇ ਉੱਤੇ ਦੋ ਮੰਜ਼ਿਲਾਂ ਜਾਂ ਤਿੰਨ ਮੰਜ਼ਿਲਾਂ ਬਣ ਸਕਦੀਆਂ ਤੇ ਉੱਥੇ ਅੰਦਰ ਹੀ ਅੰਦਰ ਅਸੀਂ ਉਹ ਨਵੀਂ ਇਮਾਰਤ ਵੀ ਸ਼ੁਰੂ ਕਰਾਂਗੇ। ਉਹ ਹੁਣ ਸਬਜੈਕਟ ਟੂ the condition ਆ ਕਿ ਉਹਦੀਆਂ ਜਿਹੜੀਆਂ ਫਾਊਂਡੇਸ਼ਨ ਆ ਉਹ ਕਿੰਨਾ ਕੁ ਭਾਰ ਚੱਕ ਸਕਦੀਆਂ ਆ। ਸੋ ਇਸ ਕਰਕੇ ਇਹ ਸਾਰੇ ਜਿਹੜੇ ਅੱਜ ਦੇ ਸਾਡੇ ਸੀਗੇ ਮੋਟੇ ਤੌਰ ਦੇ ਉੱਤੇ, ਤੇ ਸਭ ਤੋਂ ਜਿਹੜਾ ਅਹਿਮ ਸੀ ਉਹ ਹੈਗਾ ਸ਼ਤਾਬਦੀ ਮਨਾਉਣ ਦਾ। ਤੇ ਇੱਕ ਮੈਂ ਤੁਹਾਡੇ ਮੀਡੀਅਮ ਦੇ ਜ਼ਰੀਏ ਇਹ ਵੀ ਕਹਿਣਾ ਚਾਹੁੰਦਾ ਕਿ ਪਿੱਛੇ ਸਿੰਘ ਸਾਹਿਬਾਨ ਨੇ ਖਾਲਸੇ ਦੇ ਤਿੰਨ ਸੌ ਪੱਚੀ ਸਾਲਾ ਇਸ ਖਾਲਸਾ ਸਾਜਨਾ ਦਿਵਸ ਦੇ ਉੱਤੇ ਇੱਕ ਅਪੀਲ ਕੀਤੀ ਸੀ, ਆਦੇਸ਼ ਜਾਰੀ ਕੀਤਾ ਸੀ ਕਿ ਸਾਰੇ ਜਿੰਨੇ ਵੀ ਸਿੱਖ ਆ ਆਪਣੇ ਘਰਾਂ ਤੇ ਨਿਸ਼ਾਨ ਸਾਹਿਬ ਕੇਸਰੀ ਝੁਲਾਉਣ। ਸੋ ਮੈਂ ਉਹ ਵੀ ਸੰਗਤਾਂ ਨੂੰ ਬੇਨਤੀ ਕਰੂੰਗਾ, ਬਹੁਤ ਸਾਰਿਆਂ ਨੇ ਝੁਲਾਏ ਵੀ ਆ, ਉਹ ਇਹ ਖਾਲਸਾਈ ਨਿਸ਼ਾਨ ਸਾਹਿਬ ਇਹ ਸ਼ਾਂਤੀ ਦਾ ਪ੍ਰਤੀਕ ਆ ਤੇ ਇੱਕ ਵੱਡਾ ਇਹ ਵੀ ਸੁਨੇਹਾ ਜਾਂਦਾ ਵੀ ਇਹ ਗੁਰੂ ਕੇ ਸਿੱਖ ਦਾ ਘਰ ਆ ਤੇ ਹਰ ਇੱਕ ਬੰਦਾ ਉਹਦੇ ਵਿੱਚ ਜਿਹੜਾ ਵੀ ਕਈ ਵਾਰੀ ਪੁਰਾਣੇ ਵੇਲੇ ਤਾਂ ਬਹੁਤ ਬਹੁਤ ਆਪਾਂ ਸਹਿ ਲੈਂਦੇ ਸੀ ਵੀ ਉਹਦੇ ਵਿੱਚੋਂ ਕਿਸੇ ਨੂੰ ਵੀ ਕੋਈ ਕਈ ਵਾਰੀ ਹੁੰਦੀਆਂ ਅੱਜ ਕੱਲ੍ਹ ਦੀਆਂ ਆਧੁਨਿਕ ਤੌਰ ਦੇ ਉੱਤੇ ਹੈਲਪ ਦੀ ਲੋੜ ਹੁੰਦੀ ਆ, ਉਹ ਵੀ ਇਹ ਦੇ ਸਕਦੇ ਆ। ਤੇ ਇੱਕ ਸਾਡੀ ਇਹ ਪੁਰਾਣੀ ਵਿਰਾਸਤ ਵੀ ਆ ਧਾਰਮਿਕ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਆਪਣੇ ਘਰਾਂ ਦੇ ਵਿੱਚ, ਕਾਰੋਬਾਰਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ ਤੇ ਦੂਸਰਿਆਂ ਦੇ ਵਿੱਚ ਇਹ ਜਿਹੜੇ ਸਿੰਘ ਸਾਹਿਬ ਦਾ ਆਦੇਸ਼ ਆ ਇਹਨੂੰ ਲਾਗੂ ਵੀ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਤੁਸੀਂ ਕਿਹਾ ਧਰਮ ਪ੍ਰਚਾਰ ਲਈ ਵੀ ਕਿਹਾ, ਪਰ ਇਸ ਇਲਾਕੇ ਜੇਕਰ ਗੱਲ ਕੀਤੀ ਜਾਏ, ਗੋਇੰਦਵਾਲ ਸਾਹਿਬ ਨੂੰ ਸਿੱਖੀ ਦਾ ਧੁਰਾ ਕਿਹਾ ਜਾ ਰਿਹਾ, ਪਰ ਲਗਾਤਾਰ ਧਰਮ ਪਰਿਵਰਤਨ ਹੋ ਰਿਹਾ। ਧਰਮ ਪਰਿਵਰਤਨ ਦਾ ਵੱਡਾ ਕਾਰਨ ਇਹ ਵੀ ਹੈ, ਕਿਹਾ ਜਾਂਦਾ ਕਿ ਜਿਹੜੇ ਲੋੜਵੰਦ ਸਿੱਖ, ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਨਹੀਂ ਮਿਲਦੀਆਂ, ਚਾਹੇ ਉਹ ਸਿੱਖਿਆ ਨੂੰ ਲੈ ਕੇ ਹੋਵੇ, ਸਿਹਤ ਨੂੰ ਲੈ ਕੇ ਹੋਵੇ। ਕੀ ਗੋਇੰਦਵਾਲ ਸਾਹਿਬ ਦੇ ਨੇੜੇ ਤੇੜੇ ਜਾਂ ਇਸ ਤਰਨਤਾਰਨ ਜ਼ਿਲ੍ਹੇ ਦੇ ਨੇੜੇ ਤੇੜੇ ਕੋਈ ਅਜਿਹੀ ਸੰਸਥਾ, ਕੋਈ ਹਸਪੀਟਲ, ਕੋਈ ਅਜਿਹਾ ਸਕੂਲ ਬਣ ਰਿਹਾ ਜਾਂ ਕੋਈ ਹੈਗੀ ਆ ਕੋਈ ਤੁਹਾਡੇ ਕੋਲ ਪ੍ਰਾਵਧਾਨ?
ਸਾਰੀ ਕੋਈ ਦੇਖੋ, ਸਿੱਖਿਆ ਸਿੱਖਿਆ ਦੇ ਵਿੱਚ ਹੁਣ ਨਾਲ ਹੀ ਤੁਹਾਡੇ ਇੱਥੇ ਚੋਹਲਾ ਸਾਹਿਬ ਵੱਡਾ ਕਾਲਜ ਵੀ ਆ ਸਾਡਾ, ਸਕੂਲ ਵੀ ਆ। ਅੱਜ ਹਾਲਾਤ ਇਹ ਖੜੇ ਆ ਕਿ ਜਿਹੜੇ ਬੱਚੇ ਅੱਜ ਧੜਾ ਧੜ ਵਿਦੇਸ਼ਾਂ ਨੂੰ ਜਾ ਰਹੇ, ਦੂਸਰਾ ਜਿਹੜੇ ਧਾਰਮਿਕ ਤੌਰ ਦੇ ਉੱਤੇ ਅੰਮ੍ਰਿਤਧਾਰੀ ਬੱਚੇ ਸਾਡੇ ਸਕੂਲਾਂ 'ਚ ਪੜ੍ਹਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ 'ਚ, ਉਹਨਾਂ ਦੀ ਸਾਰੀ ਜਿਹੜੀ ਅਸੀਂ ਫੀਸ ਮਾਫ ਰੱਖਦੇ ਹਾਂ। ਤੇ ਦੂਸਰਾ, ਕਿਉਂਕਿ ਸਾਡੇ ਕੋਲ ਹੁਣ ਸਮਾਂ ਇੱਦਾਂ ਦਾ ਚੱਲ ਪਿਆ ਐਜੂਕੇਸ਼ਨ ਦੇ ਅਦਾਰਿਆਂ ਦੇ ਵਿੱਚ, ਪਰ ਅੱਜ ਸਵੇਰੇ ਵੀ ਮੈਨੂੰ ਕੁਛ ਮਿਲੇ ਸੀ। ਹਾਂ, ਅਸੀਂ ਇੱਕ ਡਿਸਪੈਂਸਰੀ ਜਿਹੜੀ ਇਮੀਡੀਏਟ ਇੱਥੇ ਹੁਣ ਸ਼ੁਰੂ ਕਰ ਦਿਆਂਗੇ, ਜਿਹਦੇ 'ਚ ਮੁੱਢਲੀ ਸਹਾਇਤਾ ਮਿਲਣੀ ਸ਼ੁਰੂ ਹੋ ਜਾਊਗੀ। ਭਾਵੇਂ ਇੱਕ ਇੱਥੇ ਡਿਸਪੈਂਸਰੀ ਹੈਗੀ, ਪਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਰੰਤ ਜਿਹੜੀ ਆ ਉਹ ਸ਼ੁਰੂ ਕਰਾਂਗੇ। ਬਾਕੀ ਜਿਹੜਾ ਐਜੂਕੇਸ਼ਨ ਵਾਲਾ ਆ ਉਹ ਵੀ ਵਿਚਾਰ ਕਰ ਲਾਂਗੇ।
ਕਿਉਂਕਿ ਹੁਣ ਤੁਸੀਂ ਵੀ ਦੇਖੋ, ਸਿੱਖ ਮਿਸ਼ਨਰੀ ਕਾਲਜਾਂ ਦੇ ਵਿੱਚ ਵੀ ਬੱਚਿਆਂ ਦੀ ਗਿਣਤੀ ਜਿਹੜੀ ਆ ਉਹ ਘਟਦੀ ਜਾ ਰਹੀ ਹੈ। ਪਹਿਲਾਂ ਬਹੁਤ ਸਾਰੇ ਉੱਥੇ ਤੰਤੀ ਸਾਜ਼ ਸਿੱਖਣ ਲਈ, ਗੁਰਮਤਿ ਸੰਗੀਤ ਸਿੱਖਣ ਲਈ ਜਾਂਦੇ ਹੁੰਦੇ ਸੀ, ਪਰ ਹੁਣ ਘਟਦੀ ਜਾ ਰਹੀ ਹੈ। ਕਿ ਉਸ ਨੂੰ ਲੈ ਕੇ ਵੀ ਕੀਤਾ ਜਾ ਰਿਹਾ ਉਪਰਾਲਾ ਕਿ ਗਿਣਤੀ ਵਧੇ?
ਅਸੀਂ ਅਸੀਂ ਜਿੰਨੇ ਵੀ ਸਾਡੇ, ਤੁਹਾਨੂੰ ਪਤਾ ਹੋਣਾ ਸੀ, ਇੱਕ ਸੌ ਵੀਹ ਬੱਚੇ ਸਾਡੇ ਮਿਸ਼ਨਰੀ ਅਦਾਰਿਆਂ 'ਚੋਂ ਆਏ ਸੀ, ਉਹ ਸਾਰੇ ਦੇ ਸਾਰੇ ਅਸੀਂ ਭਰਤੀ ਕੀਤੇ ਸੀ। ਸਕਾਲਰਸ਼ਿਪ ਦੇ ਤੌਰ 'ਤੇ ਉਹਨਾਂ ਨੂੰ ਅਸੀਂ ਇੱਕ ਭੱਤਾ ਦਿੰਦੇ ਸੀ, ਤੇ ਹੁਣ ਇਸ ਸਾਲ ਅਸੀਂ ਦੋ ਸਾਲਾਂ ਬਾਅਦ ਸਾਰੇ ਰੈਗੂਲਰ ਕਰਤੇ ਆ। ਅਸੀਂ ਤਾਂ ਬੱਚਿਆਂ ਨੂੰ ਕਹਿੰਦੇ ਆ ਵੀ ਆਉਣ, ਉਹ ਤਾਂਤੀ ਸਾਜ਼ਾਂ ਵਾਲੇ ਆਉਣ, ਕਥਾਕਾਰ ਆਉਣ, ਪ੍ਰਚਾਰਕ ਆਉਣ, ਤੇ ਉਹ ਜਿੰਨੇ ਵੀ ਆਏ ਸਾਡੇ ਕੋਲ ਉਹ Interview ਅਸੀਂ ਲੈ ਕੇ, ਅਸੀਂ ਤਾਂ ਆਪਣੇ ਤੁਹਾਡੇ ਆਪਣੇ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਵੀ ਉੱਥੇ ਕੇਂਦਰ ਚੱਲਦਾ, ਉਹਨਾਂ ਦੇ ਵੀ ਬੱਚੇ ਜਿਹੜੇ ਕੰਪੀਟੈਂਟ ਸੀਗੇ ਉਹ ਵੀ ਅਸੀਂ ਤਾਂ ਭਰਤੀ ਕੀਤੇ।